ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫ਼ਤਿਹ। ਅੱਜ ਦੀ ਆਪਣੀ ਵੀਡੀਓ ਵਿੱਚ ਗੱਲ ਕਰਾਂਗੇ ਆਪਾਂ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਲਿਖੇ ਜਫ਼ਰਨਾਮੇ ਬਾਰੇ। ਇਹ ਕਿਵੇਂ, ਕਿਉਂ ਤੇ ਕਿੱਥੇ ਲਿਖਿਆ ਗਿਆ। ਪਹਿਲਾਂ ਗੱਲ ਕਰ ਲੈਂਦੇ ਹਾਂ ਆਪਾਂ ਇਸ ਦੇ ਲਿਖਣ ਦੇ ਕਾਰਨ ਕੀ ਬਣੇ। ਪਹਿਲਾ ਕਾਰਨ ਇਹ ਸੀਗਾ ਦਿੱਲੀ ਵਿੱਚ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ, ਤੇ ਦੂਜਾ ਕਾਰਨ ਜਦੋਂ ਅਨੰਦਪੁਰ ਦੇ ਕਿਲ੍ਹੇ ਨੂੰ ਘੇਰਾ ਪਿਆ ਛੇ ਮਹੀਨੇ, ਤਾਂ ਜਿਹੜੇ ਪਹਾੜੀ ਰਾਜੇ ਸੀ ਉਹਨਾਂ ਨੇ ਗਊ ਦੀ ਸਹੁੰ ਚੱਕ ਕੇ ਤੇ ਮੁਗਲਾਂ ਨੇ ਕੁਰਾਨ ਦੀ ਸਹੁੰ ਚੱਕ ਕੇ ਇਹ ਗੱਲ ਕਹੀ ਕਿ ਤੁਸੀਂ ਅਨੰਦਪੁਰ ਦਾ ਗੁਰੂ ਗੁਰੂ ਗੋਬਿੰਦ ਸਿੰਘ ਜੀ ਨੂੰ ਕਿ ਤੁਸੀਂ ਅਨੰਦਪੁਰ ਦਾ ਕਿਲ੍ਹਾ ਛੱਡ ਦਿਓ, ਤੁਹਾਨੂੰ ਕੋਈ ਵੀ ਤੁਹਾਡੇ ਪਿੱਛੋਂ ਦੀ ਕੋਈ ਵਾਰ ਨਹੀਂ ਕਰੂਗਾ, ਤੁਹਾਨੂੰ ਰੋਕੂਗਾ ਨਹੀਂ। ਤੇ ਪਰ ਇਸ ਦੇ ਉਲਟ ਹੋਇਆ, ਮੁਗਲਾਂ ਨੇ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਜਦੋਂ ਜਾ ਰਹੇ ਸੀ ਅਨੰਦਪੁਰ ਦਾ ਕਿਲ੍ਹਾ ਛੱਡ ਕੇ, ਤਾਂ ਉਹਨਾਂ ਦੇ ਪਿੱਛੋਂ ਦੀ ਵਾਰ ਕੀਤਾ, ਇਸ ਵਿੱਚ ਕਈ ਸਿੰਘਾਂ ਦੀ ਸ਼ਹੀਦੀ ਹੋਈ ਉਸ ਟਾਈਮ ਮੁਗਲਾਂ ਨੂੰ ਰੋਕਣ ਲਈ। ਤੇ ਤੀਜਾ ਕਾਰਨ ਸੀ ਜੀ ਚਮਕੌਰ ਦੀ ਜੰਗ ਤੇ ਛੋਟੇ ਸਾਹਿਬਜ਼ਾਦੇ, ਮਾਤਾ ਗੁਜਰੀ ਜੀ ਦੀ ਸ਼ਹੀਦੀ, ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ। ਤੇ ਚੌਥਾ ਕਾਰਨ ਇਹ ਸੀ ਕਿ ਔਰੰਗਜ਼ੇਬ ਗੁਰੂ ਗੋਬਿੰਦ ਸਿੰਘ ਜੀ ਤੋਂ ਚੌਦਾਂ ਜੰਗਾਂ ਹਾਰ ਕੇ ਵੀ ਆਪਣੀ ਹਾਰ ਨਹੀਂ ਸੀ ਮੰਨ ਰਿਹਾ, ਕਿਉਂਕਿ ਉਹ ਕਹਿ ਰਿਹਾ ਸੀ ਵੀ ਮੈਂ ਗੁਰੂ ਗੋਬਿੰਦ ਸਿੰਘ ਜੀ ਦਾ ਰਹਿਣ ਕੱਖ ਨਹੀਂ ਦਿੱਤਾ। ਹਾਰਿਆ ਕਦੋਂ? ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਨੂੰ ਜਫ਼ਰਨਾਮਾ ਲਿਖਿਆ। ਤੇ ਹੁਣ ਆਪਾਂ ਗੱਲ ਕਰਦੇ ਹਾਂ ਵੀ ਇਹ ਜਫ਼ਰਨਾਮਾ ਕਿਵੇਂ ਲਿਖਿਆ ਗਿਆ। ਇਹ ਗਿਆਰਾਂ ਸ਼ਹਿਰਾਂ 'ਚ ਫਾਰਸੀ ਭਾਸ਼ਾ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਲਿਖਿਆ, ਤੇ ਤੁਸੀਂ ਹਿਸਾਬ ਲਾ ਸਕਦੇ ਹੋ ਕਿ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਦੀ ਪਕੜ ਜੋ ਫਾਰਸੀ ਭਾਸ਼ਾ 'ਚ ਬਹੁਤ ਵਧੀਆ ਸੀ। ਤੇ ਹੁਣ ਆਪਾਂ ਗੱਲ ਕਰ ਲੈਂਦੇ ਹਾਂ ਜੀ ਗੁਰੂ ਗੋਬਿੰਦ ਸਿੰਘ ਜੀ ਨੇ ਇਹ ਜਫ਼ਰਨਾਮਾ ਕਿੱਥੇ ਲਿਖਿਆ। ਇਹ ਜਫ਼ਰਨਾਮਾ ਗੁਰੂ ਗੋਬਿੰਦ ਸਿੰਘ ਜੀ ਨੇ ਦੀਨੇ ਕਾਂਗੜ ਦੀ ਧਰਤੀ ਤੇ ਭਾਈ ਦੇਸਾ ਸਿੰਘ ਜੀ ਦੇ ਚੁਬਾਰੇ ਤੇ ਬੈਠ ਕੇ ਲਿਖਿਆ। ਜਫ਼ਰਨਾਮੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਔਰੰਗਜ਼ੇਬ ਨੂੰ ਉਹਦੇ ਗੁਨਾਹਾਂ ਦਾ ਅਹਿਸਾਸ ਕਰਵਾਇਆ, ਕਿਉਂਕਿ ਜੋ ਕੰਮ ਤਲਵਾਰ ਨੇ ਨਹੀਂ ਕੀਤਾ ਉਹ ਗੁਰੂ ਗੋਬਿੰਦ ਸਿੰਘ ਜੀ ਦੇ ਕਲਮ ਨੇ ਕਰ ਦਿਖਾਇਆ। ਤੇ ਇਸ ਜਫ਼ਰਨਾਮੇ ਨੂੰ ਔਰੰਗਜ਼ੇਬ ਕੋਲੇ ਭਾਈ ਦਇਆ ਸਿੰਘ ਜੀ ਤੇ ਭਾਈ ਧਰਮ ਸਿੰਘ ਜੀ ਲੈ ਕੇ ਗਏ ਸੀ। ਤੇ ਤੇ ਮੈਂ ਦੱਸ ਦੇਵਾਂ ਕਿ ਭਾਈ ਦਇਆ ਸਿੰਘ ਤੇ ਭਾਈ ਧਰਮ ਸਿੰਘ ਜੀ ਪੰਜਾਂ ਪਿਆਰਿਆਂ ਚੋਂ ਸੀਗੇ। ਜਦੋਂ ਔਰੰਗਜ਼ੇਬ ਨੇ ਜਫ਼ਰਨਾਮਾ ਪੜ੍ਹਿਆ ਤਾਂ ਉਹ ਆਪਦੇ ਆਪ ਵਿੱਚ ਹੀ ਟੁੱਟ ਗਿਆ ਤੇ ਉਸਦੀ ਮੌਤ ਬਹੁਤ ਤੜਫ ਤੜਫ ਕੇ ਹੋਈ। ਹਾਂਜੀ, ਵੀਡੀਓ ਕਿੱਦਾਂ ਦੀ ਲੱਗੀ? ਜੇ ਚੰਗੀ ਲੱਗੀ ਤਾਂ, ਨੌਲੇਜ ਵੀ ਚੰਗੀ ਲੱਗੀ ਤਾਂ ਵੀਡੀਓ ਅੱਗੇ ਸ਼ੇਅਰ ਜ਼ਰੂਰ ਕਰਿਓ ਤੇ ਇਹੋ ਜਿਹੀ ਨੌਲੇਜ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।